ਮੇਰੀ ਕਹਿੰਦੀ ਰੰਗ ਕਾਲਾ ਹੁੰਦਾ ਤੇ ਆਉਣ ਵੀ ਨਹੀਂ ਬਣੇ। ਮੈਂ ਕਿਹਾ ਰੰਗ ਨਹੀਂ ਮਾਇਨੇ ਰੱਖਦਾ, ਟੈਲੈਂਟ ਮਾਇਨੇ ਰੱਖਦਾ। ਕਾਕਾ ਤੇ ਸਿੰਗਰ ਕਾਲਾ ਹੀ ਹੋਣਾ। ਹਮੇਸ਼ਾ ਨਹੀਂ ਕਰਨਾ ਕਿ ਸਾਡਾ ਉਹ ਰੰਗ ਆ, ਮਤਲਬ ਕੋਈ ਨਾ ਕੋਈ ਖੂਬੀ, ਕੋਈ ਨਾ ਕੋਈ ਟੈਲੈਂਟ। ਕੀ ਚੀਜ਼ ਆ? ਕੀ ਕਹਿੰਦੇ? ਮੋਟਰਸਾਈਕਲ? ਕੀ ਚੀਜ਼ ਹੈ? ਹੋ ਗਿਆ ਮੋਟਰਸਾਈਕਲ। ਆਏ। ਕੀ ਚੀਜ਼ੀ ਲੈਂਦੀ? ਤੂੰ ਅੱਜ ਇੰਨੀ ਸਵੇਰੇ ਕਿਉਂ ਆ ਗਈ ਏਂ? ਅੱਜ ਕਿਉਂ ਇੰਨੀ ਸਵੇਰੇ ਆ ਗਏ? ਕੀ? ਅੱਜ ਕਿਉਂ ਇੰਨੀ ਸਵੇਰੇ ਆ ਗਏ? ਹਾਂ, ਮੈਂ ਆਖਿਆ, ਅੱਜ ਕਿਉਂ ਇੰਨੀ ਸਵੇਰੇ ਆ ਗਏ?
ਅੱਜ ਪਾਪਾ ਆਏ ਦੇ ਨੇ। ਉਹਨਾਂ ਨੇ ਅੱਗੇ ਜਿਹੜੇ ਸੇਵਾਦਾਰ, ਉਹਨਾਂ ਨੇ ਕੀਤੀ ਹੈ ਫੇਰ ਸਭ।
ਅੱਜ ਜਲਦੀ ਕਰ ਦਿੱਤੀ ਮੰਗਵਾ ਕੇ।
ਸਫਾਈ ਕੀਤੀ ਉਹਨਾਂ ਨੇ ਤੇ ਟਾਈਮ ਲੱਗਣਾ ਘਰ।
ਪਹਿਲਾਂ ਆਂਦੇ ਆ ਉਹ?
ਹੈਂ?
ਪਹਿਲਾਂ ਆਂਦੇ ਆ?
ਆਹੋ। ਮੰਮਾ ਪਾਪਾ ਜਿਹੜੇ ਬਾਹਰ।
ਬਾਹਰ ਦੇ ਉਹ ਕੀ ਲਿਖਣ ਦੀ ਤੂੰ ਆਂਦੇ ਹੀ? ਹਾਂ, ABC ਲਿਖਣ ਦੀ, ABC। ਦੱਸ। ਦੱਸ, ABC ਲਿਖਣ ਦੀ ਆ। ਇੱਧਰ ਲਿਆ, ਹਾਂ, ABC ਲਿਖਣ ਦੀ।
ਚੁੱਪ ਕਰ ਜਾ।
ਚੁੱਪ ਕਰ ਜਾ। ਏ ਮਾਕੀ, ਚੁੱਪ ਕਰ ਜਾ। ਉਹ ਮੰਮੀ ਤੇਰੀ ਸੌਂ ਗਈ, ਤੂੰ ਵੀ ਸੌਂ ਜਾ। ਤੂੰ ਨਹੀਂ ਥੱਕੀ? ਤੂੰ ਨਹੀਂ ਥੱਕੀ? ਹਾਂ? ਤੂੰ ਨਹੀਂ ਥੱਕੀ ਦੀ? ਤੂੰ ਨਹੀਂ ਥੱਕੀ ਦੀ? ਸੌਂ ਜਾ। ਸੌਂ ਜਾ। ਕੰਮ ਕਰਨਾ। ਕੀ ਲਿਖ ਕੇ ਕਰਨੀ ਆ? ਲਿਖ ਕੇ ਕਰਨੀ ਕੀ ਆ? ਲਿਖਣੇ ਤੈਨੂੰ ਆਂਦਾ ਨਹੀਂ ਕੁਛ। ਐਵੇਂ ਉਰਦੂ ਪਾਈ ਆ। ਚਾਹ ਬਣਾਓ।
ਲੱਗੀ ਦੀ ਬੈਠੀ।
ਦੁੱਧ ਕਿੰਨੇ ਪੀਤਾ? ਦੁੱਧ ਹੈ ਉਹਦੇ ਚ, ਡੋਲ ਚ ਪੇਦਾ। ਮੱਕੇ ਆ ਚੱਲੀਏ, ਦਾਦੂ ਕੋ ਚੱਲੀਏ, ਦਾਦੂ ਕੋ ਚੱਲੀਏ, ਦਾਦੂ ਕੋ। ਕਿਉਂ ਜਾਣਾ? ਮੈਂ ਵੀ ਜਾਣਾ। ਸਬਜ਼ੀ ਜਿਹੜੀ ਹੋਈ ਹੋਣੀ ਆ।
ਠੀਕ ਹੈ।
ਮਾਕੂ, ਮੈਨੂੰ ਵੀ ਲੈ ਜਾ, ਮੈਂ ਵੀ ਜਾਣਾ।
ਜਾ ਫਿਰ ਲੈ ਕੇ ਆ ਸਬਜ਼ੀ ਤੇ ਮੈਂ ਬਣਾਵਾਂ ਰੋਟੀ।
ਜਾ ਲੈ ਕੇ ਆ ਫਿਰ, ਸਬਜ਼ੀ ਲੈ ਕੇ ਆ। ਮੱਛੀ ਹੋਣੀ, ਮੱਛੀ।
ਹਾਂ।
ਹਾਂ।
ਦੂਜੀ ਚਿਕਨ।
ਮੀਟ ਆ? ਐ ਮੈਂ। ਜਾ ਵੇ ਲੈ ਕੇ ਆ ਭਾਈ ਇਹ ਚੂਚੂ।
ਮੈਂ ਚਲਾਂ, ਨਹੀਂ ਤੇ ਮੈਂ ਧਨੀਆ ਵੀ ਲੈ ਆਵਾਂਗੀ।
ਧਨੀਆ ਨਾ ਪਹਾੜਾਂ ਚ ਕੋਣਾ ਨੇ ਕੋ।
ਨਹੀਂ, ਚਲਾਂ।
ਆਪੇ ਚੱਲ ਜਾਂਦਾ।
ਨਹੀਂ ਹੋ, ਡੈਡੀ ਨੇ ਪੁੱਟ ਕੇ ਧਨੀਆ ਆਇਆ, ਮੈਂ ਲਿਆਉਣਾ ਮੈਂ। ਨਾਲ ਕੱਢ ਕੇ ਲਿਆਣੀ ਮੈਂ ਸੰਗੀ ਲੋਕ।
ਚਾਹ ਪੀਣੀ ਮੈਂ। ਭਾਜੀ ਤੇ ਭਾਬੀ ਹੁਣੇ ਤੇ ਸ਼੍ਰੇਆ ਪਲਾਟ 'ਚ ਗਏ ਨੇ ਤੇ ਉੱਥੋਂ ਸਬਜ਼ੀ ਲਿਆਉਣ ਗਏ ਨੇ। ਡੈਡੀ ਹੁਣ ਲੈ ਗਏ ਸਬਜ਼ੀ ਮੀਟ ਦੀ ਤੇ ਉਹ ਲੈਣ ਗਏ ਨੇ। ਤੇ ਮੈਂ ਕਿਹਾ ਚਾਹ ਬਣਾਓ, ਕਹਿੰਦੇ ਚਾਹ ਬਣਾਉਂਦੇ ਆ ਆ ਕੇ। ਤੇ ਦੁੱਧ ਵੀ ਖਤਮ ਆ ਤੇ ਮੈਂ ਕਿਹਾ ਦੁੱਧ ਲਿਆਉਣਾ ਤੇ ਫਿਰ ਬਣਾ ਕੇ ਚਾਹ। ਇਹ ਪਹਿਲਾਂ ਹੈਗੀ ਪਿਆ ਸੀ ਦੁੱਧ ਥੋੜ੍ਹਾ ਜਿਹਾ, ਤੇ ਮੈਂ ਚਾਹ ਪਹਿਲਾਂ ਬਣਾ ਲਈ। ਅੱਗੇ ਤੇ ਸਤਸੰਗ ਸੁਣਨ ਤੇ ਮੈਂ ਚਾਹ ਬਣਾ ਲਈ ਪਹਿਲਾਂ। ਤੇ ਹੁਣ ਫੇਰ ਲਿਆਵਾਂਗਾ ਦੁੱਧ ਦੁਕਾਨ ਤੋਂ ਤੇ ਫੇਰ ਚਾਹ ਬਣਾਵਾਂਗੇ। ਤੇ ਮੈਂ ਸੱਚੀ ਪਹਿਲਾਂ ਹੀ ਚਾਹ ਬਣਾ ਲਈ ਮੈਂ, ਤੇ 2-2:30 ਵਜੇ ਨਾਲ ਚਾਹ ਬਣਾ ਲਈ। ਅੱਜ ਘਰ ਸੀ, ਐਤਵਾਰ ਸੀ ਤੇ ਘਰ ਸੀ ਅੱਜ ਵਿਹਲਾ ਹੀ, ਤੇ ਚਾਹ ਪੀਣ ਨੂੰ ਦਿਲ ਕਰਨ ਡਿਆ ਦੁਪਹਿਰੀ। ਨਾਲੇ ਸਮੋਸੇ ਖਾ ਲਏ ਮੈਂ ਤੇ ਨਾਲੇ ਚਾਹ ਬਣਾ ਕੇ ਪੀ ਲਈ। ਤੇ ਰੋਟੀ ਨਹੀਂ ਮੈਂ ਖਾਧੀ ਦੁਪਹਿਰੀ, ਸਮੋਸੇ ਖਾ ਲਏ ਤਿੰਨ ਤੇ ਨਾਲੇ ਚਾਹ ਪੀ ਲਈ ਤੇ ਉਹਦੇ ਨਾਲ ਰੋਟੀ ਢਿੱਡ ਭਰ ਗਿਆ। ਇਹ ਤੇ ਸਤਸੰਗ ਗਏ ਹੁਣੇ, ਗਏ ਸੀ ਤੇ ਉੱਥੋਂ ਖਾ ਖੂ ਆਏ ਸਤਸੰਗ ਤੋਂ ਹੀ। ਮੈਂ ਇਕੱਲਾ ਸੀ ਘਰ, ਡੈਡੀ ਵੀ ਬਾਹਰ ਹੀ ਪਲਾਟ 'ਚ ਹੀ, ਤੇ ਗੋਡੀ ਸ਼ੋਡੀ ਪਾ ਦੇ, ਉਹ ਵੀ ਉੱਥੇ ਖਾ ਆਉਂਦੇ ਰੋਟੀ ਰਾਟੀ ਆਪਣੇ ਯਾਰ ਦੋਸਤਾਂ ਕੋਲ ਉੱਥੇ ਖਾ ਖੂ ਲੈਂਦੇ ਆ। ਘਰ ਉਹ ਵੀ ਘੱਟ ਵੱਧ ਜਾਂਦੇ ਐਤਵਾਰ, ਤੇ ਬਾਹਰ ਹੀ ਪਲਾਟ 'ਚ ਹੀ ਕੰਮ ਕਰਦੇ ਰਹਿੰਦੇ ਗੋਡੀ ਸ਼ੋਡੀ। ਤੇ ਉਹ ਸਬਜ਼ੀ ਲੈ ਕੇ ਆਏ ਸ਼ਹਿਰੋਂ ਮੀਟ ਦੀ। ਇੱਦਾਂ ਤੇ ਮੱਛੀ ਲਿਆਂਦੇ ਆ ਹਰ ਐਤਵਾਰ, ਤੇ ਐਤਕੀ ਲਿਆਂਦਾ ਉਹਨਾਂ ਨੇ ਮੀਟ ਲਿਆਂਦਾ ਤੇ ਮੀਟ ਬਣਾਵਾਂਗੇ ਅੱਜ। ਮੀਟ ਵੈਸੇ ਦਾਲ ਦਿਲ ਨਹੀਂ ਕਰਦਾ ਖਾਣ ਨੂੰ, ਐਵੇਂ ਗੁੱਦਾ ਜਿਹਾ ਹੁੰਦਾ, ਮੈਂ ਮੂੰਹ 'ਚ ਫਿਰਦਾ ਰਹਿੰਦਾ। ਮੱਛੀ ਦੇ ਨਾਲ ਮੱਛੀ ਵਧੀਆ ਹੁੰਦੀ ਮੀਟ ਨਾਲੋਂ, ਕਈ ਗੁਣਾ ਜ਼ਿਆਦਾ ਪ੍ਰੋਟੀਨ ਹੁੰਦਾ ਮੱਛੀ 'ਚ। ਤੇ ਮੁਰਗਾ ਤੇ ਐਵੇਂ ਹੁੰਦਾ ਗੁੱਦਾ ਜਿਹਾ ਹੀ, ਮੈਂ ਮੂੰਹ 'ਚ ਫਿਰਦਾ ਰਹਿੰਦਾ ਗੁੱਦਾ ਜਿਹਾ, ਬੱਬਲ ਗਮ ਹੁੰਦਾ ਜਿੱਦਾਂ। ਤੇ ਕੋਈ ਨਹੀਂ, ਬਣਾਉਂਦੇ ਆ ਹੁਣ ਮੀਟ ਲਿਆਂਦੇ ਆ ਤੇ ਭਾਬੀ ਹੋਣੀ ਬਣਾਉਂਦੇ ਮੀਟ ਵਧੀਆ ਜਿਹਾ ਕਰਕੇ ਤੇ ਖਾਂਦੇ ਆ ਆਪਾਂ। ਬਾਕੀ ਤੁਸੀਂ ਬਣੇ ਰਹੋ ਵਲੋਗ ਦੇ ਨਾਲ। ਕੌਣ ਆ? ਬੱਬੂ।
ਕੌਣ ਆ? ਅੱਛਾ, ਗੁੱਜਰ। ਮੈਂ ਪਤਾ ਨਹੀਂ ਕੌਣ ਆ। ਤੇਰਾ ਮੈਨੂੰ ਗੁੱਜਰੀ। ਮੈਂ ਗੁੱਜਰ।
ਮੁਝੇ ਦੇ ਮੇਰਾ
ਪਾੜ ਦੇਣਾ।
ਕਰਨੂ।
ਚੱਲ ਥੱਲੇ, ਥੱਲੇ ਉਤਰ ਜਾ।
ਮੰਮਾ।
ਮੰਮਾ। ਪੰਗੇ ਨਾ ਟੱਪ ਨਾਲ ਤੂੰ। ਪਹਿਲਾਂ ਪਹਿਲਾਂ ਐਕਸਪੈਰੀਮੈਂਟ ਮੈਂ ਤੇ ਮਿਲੀ ਬੜੇ ਕਰਦੇ। ਇੱਕ ਵਾਰੀ ਓਰੀਓ ਬਿਸਕੁਟ ਲੈ ਕੇ ਆਪਾਂ ਕੀਤਾ ਐਕਸਪੈਰੀਮੈਂਟ, ਹਨਾ ਮਿਲੀ? ਕੀ ਆ? ਚੁੰਨੀ ਦੇ ਇੱਧਰ। ਉਹ ਕਹਿੰਦਾ ਚੁੰਨੀ ਦੇ, ਮੈਂ ਥੱਲੇ ਦੇ ਲੱਲੀ ਗਈ ਉਹ। ਮੈਂ ਕਿਤੇ ਚੁੰਨੀ ਮੈਂ ਸਿਰ ਥੱਲੇ ਦੀ ਆ।
ਲਿਆ ਫਿਰ ਭਾਬੀ।
ਇੱਧਰ ਫੜਾ। ਚੁੰਨੀ ਫੜਾ। ਇੱਧਰ ਫੜਾ। ਚੁੰਨੀ ਤੇ ਅੰਦਰ ਰੱਖਾਂ ਹੀ ਆ। ਇਹ ਭਾਈ ਸੁੱਤੇ ਪਏ ਨੇ। ਤੇਰੇ ਚਪੇੜਾਂ ਮੱਕੂ ਪੈ ਜਾਣੀ ਆ। ਚੁੰਨੀ ਕੋਲ ਇੱਥੇ ਤੋਂ।
ਕਹਿ ਮੇਰੇ ਚੀਰਾ ਮਾਰ।
ਆਹ ਹੁਣ ਕਿੱਥੋਂ ਲਿਆਂਦੇ ਟਮਾਟਰ? ਖਾਦੇ ਆ।
ਲੈ ਕੱਟਿਆ ਮੈਂ ਅੰਦਰੋਂ ਕੱਟੇ। ਜਾ ਦੇ ਇਹਨੂੰ।
ਕੱਲ ਨਹੀਂ ਦਾਲ ਚ ਪਾਇਆ ਟਮਾਟਰ? ਦਾਲ ਚ ਨਹੀਂ ਟਮਾਟਰ ਪਾਇਆ।
ਉਹ ਮੈਂ ਤੜਕੀ ਥੋੜੀ ਮੰਮੀ ਨੇ ਦਿੱਤੀ, ਮੈਂ
ਦਾਲ ਚ ਨਹੀਂ ਪਾਇਆ ਕੱਲ। ਕੱਲ ਵੀ ਦਾਲ ਵੀ ਕਾਲੀ।
ਕਾਲੀ ਹੁੰਦੀ ਦਾਲ ਪੀਲੀ।
ਮਾਮਾ, ਦਾਲ ਚ ਕਿੱਦਾਂ ਦੀ ਹੁੰਦੀ ਹੈ?
ਨਹੀਂ, ਟਮਾਟਰ ਨਹੀਂ ਪਾਇਆ ਵਿੱਚ।
ਭਾਬੀ, ਆ ਮਿਰਚਾਂ ਪਾਣੀਆਂ।
ਕਰ ਦੇ। ਨਹੀਂ, ਉਹ ਹੋ ਜਾਣੀ ਹੈ।
ਛੱਡ ਪਰਾਂ।
ਕਰ ਦੇ।
ਛੱਡ ਪਰਾਂ।
ਉਹ ਕਰ ਦੇ।
ਮੇਰੇ ਤੈਨੂੰ ਜਿੰਨਾ ਕਿਹਾ ਉਨਾ ਕਰਿਆ ਕਰ। ਆ ਤੀਰ ਪਹਿਲਾਂ ਗੰਢਾ। ਕੀ ਆਪਾਂ ਅੱਜ ਮੁਰਗਾ ਬਣਾਉਣ ਲੱਗੇ ਆ। ਅੱਜ ਮੱਛੀ ਨਹੀਂ ਬਣੇਗੀ, ਮੁਰਗਾ ਬਣੇਗਾ।
ਮੇਰਾ ਮੂੰਹ ਨਹੀਂ ਆਏਗਾ ਇਹਦੇ ਵਿੱਚ।
ਮੂੰਹ ਮੇਰੀ ਆਂਦ ਹੁੰਦਾ। ਮੂੰਹਾਂ ਨੂੰ ਲੈਣ ਤੇ ਜਾ ਆ। ਮੂੰਹ ਉਹਦੀ ਮੰਮੀ ਦਾ ਵੀ ਆਂਦਾ, ਸਾਹਮਣੇ ਫੋਨ ਕਰਨ ਲੱਗੇ ਆ। ਕਿਹਦਾ ਫੋਨ? ਸਿੰਮੀ ਦਾ? ਸਾਡਾ ਕੈਮਰਾ ਇੰਨਾ ਆਈਫੋਨ ਆ, ਦੂਰੋਂ ਬੰਦਾ ਤਾਂ ਆਉਂਦਾ ਫੋਨ।
ਨਾ, ਪੂਰਾ ਹੀ ਤਾਈਓ ਰੰਗ।
ਆਈਫੋਨ ਨਾਲ ਕਲੈਰਿਟੀ। ਮਿਲੀ ਕਰਨ ਦੀ ਆ ਹੁਣ ਮਿਕਸਿੰਗ, ਮਿਕਸਿੰਗ ਮਾਸਟਰਿੰਗ।
ਯਾਰ ਨਾ ਕਰ।
ਪਿਆਜ਼ ਪਹਿਲਾਂ ਕਰੇਗੀ, ਲਸਣ, ਫਿਰ ਪਿਆਜ਼।
ਕਿ ਮੁਰਗਾ ਬਣਾ ਲਗੇ ਅੱਜ ਅਸੀਂ।
ਇਹ ਤੇਰਾ ਫੋਨ ਫੜਾਈ ਫਿਰ। ਉਹ ਚੁੱਕ ਪੁੱਤ।
ਖੰਭ ਕੀ ਚੀਜ਼ ਆ?
ਫਲੂਸ ਬੈਲੂਨ।
ਫੜ ਲਾ ਬਾਅਦ ਚ।
ਮੈਂ ਕਿਹਾ ਰੱਖਾਂ ਲੱਗ ਜਾਣਾ।
ਲੱਗ ਹੀ ਲੈਣ ਦੇ ਤੇ ਜਰਾ ਫਿਰ ਪਤਾ ਨਹੀਂ।
ਦੇਖ ਹੁਣ ਉਹਦੇ ਦੁਆਲੇ ਹੋ ਗਈ ਆ।
ਜੋ ਮੈਨੂੰ ਤਾਪ ਚੜ੍ਹੇਗਾ ਦਈ ਅੱਗੇ ਹੌਲੀ ਹੌਲੀ।
ਤੇ ਲੋ ਜੀ, ਅੱਜ ਬਣਾਉਂਦੇ ਪਏ ਅਸੀਂ ਮੀਟ। ਆ ਇਹ ਤੇ ਬਾਕੀ ਇਦਾਂ ਹੀ ਲੱਗਣ ਦਿਆ।
ਏਦਾਂ ਦਾ ਹੀ ਸਾਰਾ।
ਖੋਖਲਾ ਹੀ ਮੀਟ ਲਿਆ ਡੈਡੀ ਉਹਨਾਂ ਮੀਟ ਲਿਆਂਦਾ। ਇਹ ਕੀ Coollip? ਇਹ ਕੂਲ
ਅੰਡੇ ਆ ਤੋੜਨਾ ਦੇ ਚ।
ਆਂਡੇ
ਆ ਦੇ ਮੇਰੇ।
ਆਂਡੇ ਹੀ ਓਏ। ਮੈਂ Coollip ਕਿੱਧਰ ਆਏ ਸਾਡੇ ਘਰ? Coollip ਕੋਈ ਖਾਂਦਾ ਨਹੀਂ।
ਦੇ ਦਾ।
ਕੂਲ ਆਂਡਾ ਖਾਧਾ ਤੇ ਆ ਝੋਲਾ ਪਾ ਕੇ ਹੁਣ ਸੁੱਟ ਸੁੱਟ ਉੱਤੇ ਡਸਟਬਿਨ ਸੁੱਟ ਦੇ।
ਕਿੱਥੇ?
ਹੱਥ ਨਾਲ ਪਾ ਕੇ ਸੁੱਟ ਦੇ ਡਸਟਬਿਨ 'ਚ। ਚੱਲ ਠੀਕ ਆ। ਹੋ ਗਿਆ ਤੇਲ। ਚਿਕਨ, ਮੱਛੀ, ਲੱਤਾਂ। ਓਏ ਆ ਕੀ ਹੋ ਗਏ? ਆਕੜ ਆਕੜ ਕਰਦਾ। ਤੂੰ ਲੁੱਕ ਕੇ ਕਰਨੀ ਆ।
ਤੂੰ।